ਜਿਹੜਾ ਅਸੀਂ ਗਾਣਾ ਇਹ ਅੱਜ ਡੱਬ ਕਰ ਰਹੇ ਹਾਂ, ਇਹ ਗਰਮਾ ਗਰਮੀ ਆਏਗਾ ਹੁਣ ਤੁਹਾਡੇ ਕੋਲ
ਹਾਂ, ਨਾਲ ਦੀ ਨਾਲ ਨਾਲ
ਮਿਕਸ ਮੁਕਸ ਹੋ ਕੇ, ਤੇ ਪਰ
ਲੈ ਜਾਓ ਬਸ।
ਇਹ ਤੁਹਾਡੇ ਦਿਲ ਨੂੰ ਨਾ, ਬਸ ਤੁਹਾਡੇ ਦਿਲ ਚੋਂ ਕੁਛ ਕੱਢ ਕੇ ਲੈ ਜਾਊਗਾ ਆਪਣੇ ਨਾਲ। ਤੇ ਜਿਨ੍ਹਾਂ ਜਿਨ੍ਹਾਂ ਦੇ breakup ਹੋਏ ਆ, ਉਹਨਾਂ ਨੂੰ ਬੜਾ ਮਜ਼ਾ ਆਊਗਾ ਇਹ ਗਾਣਾ ਸੁਣ ਕੇ।
ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Gurnam Bhullar ਆਪਣੀ ਅਦਾਕਾਰੀ ਦੇ ਨਾਲ ਫੈਨਸ ਦਾ ਮਨੋਰੰਜਨ ਕਰਦੇ ਨੇ। ਉਹਨਾਂ ਦੀ ਅਦਾਕਾਰੀ ਤੇ ਗਾਇਕੀ ਨੂੰ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਤੇ ਆਪਣੇ ਫੈਨਸ ਦੇ ਨਾਲ ਕੁਝ ਨਾ ਕੁਝ ਸ਼ੇਅਰ ਕਰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਦੱਸ ਰਹੇ ਨੇ ਕਿ ਉਹ ਪਹਿਲੀ ਵਾਰ ਰਾਤ ਦੇ ਢਾਈ ਵਜੇ ਗਾਣਾ ਰਿਕਾਰਡ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਇਹ ਗਾਣਾ ਬੜਾ ਹੀ ਖਾਸ ਹੋਣ ਵਾਲਾ ਹੈ ਤੇ ਜਿਨ੍ਹਾਂ ਦਾ breakup ਹੋਇਆ ਹੈ, ਉਹਨਾਂ ਨੂੰ ਇਹ ਗਾਣਾ ਸੁਣ ਕੇ ਬੜਾ ਮਜ਼ਾ ਆਉਣ ਵਾਲਾ ਹੈ। ਹੋਰ ਕੀ ਕੁਝ ਕਹਿ ਰਹੇ ਨੇ ਉਹ, ਤੁਸੀਂ ਆਪ ਹੀ ਸੁਣ ਲਵੋ।
ਪਹਿਲੀ ਵਾਰ ਮੈਂ ਰਾਤ ਦੇ ਢਾਈ ਵਜੇ ਕੋਈ ਗਾਣਾ ਡੱਬ ਕਰਨ ਲੱਗਿਆ।
ਹੈਂ?
ਇਸ ਤੋਂ ਪਹਿਲਾਂ ਆਪਾਂ ਡੇਢ ਕੁ ਵਜੇ ਤੱਕ ਕਰਦੀ ਦੀ ਡੱਬਿੰਗ।
ਹਾਲੇ ਤਾਂ ਚਾਰ ਵੀ ਵੱਜਣਗੇ।
ਡੈਡੀ ਬੀਟਸ
ਹੈਂ, ਚਾਰ ਵੀ ਵੱਜਣਗੇ।
ਆ ਗਾਣਾ ਆ ਰਿਹਾ ਜੀ, ਪਹਿਲਾ ਗਾਣਾ ਆ ਰਿਹਾ ਬੀਟ, ਉਹ ਆ ਰਿਹਾ ਤੇਰਾਂ ਤਰੀਕ। ਅੱਜ ਕਿੰਨੀ ਹੋ ਗਈ?
ਬਾਰਾਂ।
ਬਾਰਾਂ, ਮਤਲਬ ਕੱਲ ਨੂੰ, ਫਿਊ ਆਵਰਸ ਲੈਫਟ। ਤੇ ਬਾਕੀ ਜਿਹੜਾ ਅਸੀਂ ਗਾਣਾ ਇਹ ਅੱਜ ਡੱਬ ਕਰ ਰਹੇ ਹਾਂ, ਇਹ ਗਰਮਾ ਗਰਮੀ ਆਏਗਾ ਹੁਣ ਤੁਹਾਡੇ ਕੋਲ
ਹਾਂ, ਨਾਲ ਦੀ ਨਾਲ ਨਾਲ
ਮਿਕਸ ਮੁਕਸ ਹੋ ਕੇ, ਤੇ ਪਰ
ਲੈ ਜਾਓ ਬਸ।
ਇਹ ਤੁਹਾਡੇ ਦਿਲ ਨੂੰ ਨਾ, ਬਸ ਤੁਹਾਡੇ ਦਿਲ ਚੋਂ ਕੁਛ ਕੱਢ ਕੇ ਲੈ ਜਾਊਗਾ ਆਪਣੇ ਨਾਲ। ਤੇ ਜਿਨ੍ਹਾਂ ਜਿਨ੍ਹਾਂ ਦੇ breakup ਹੋਏ ਆ, ਉਹਨਾਂ ਨੂੰ ਬੜਾ ਮਜ਼ਾ ਆਊਗਾ ਇਹ ਗਾਣਾ ਸੁਣ ਕੇ। ਜਿਹੜਾ ਅਸੀਂ ਗਾਣਾ ਇਹ ਅੱਜ ਡੱਬ ਕਰ ਰਹੇ ਹਾਂ, ਇਹ ਗਰਮਾ ਗਰਮੀ ਆਏਗਾ ਹੁਣ ਤੁਹਾਡੇ ਕੋਲ
ਹਾਂ, ਨਾਲ ਦੀ ਨਾਲ ਨਾਲ
ਮਿਕਸ ਮੁਕਸ ਹੋ ਕੇ, ਤੇ ਪਰ
ਲੈ ਜਾਓ ਬਸ।
ਇਹ ਤੁਹਾਡੇ ਦਿਲ ਨੂੰ ਨਾ, ਬਸ ਤੁਹਾਡੇ ਦਿਲ ਚੋਂ ਕੁਛ ਕੱਢ ਕੇ ਲੈ ਜਾਊਗਾ ਆਪਣੇ ਨਾਲ। ਤੇ ਜਿਨ੍ਹਾਂ ਜਿਨ੍ਹਾਂ ਦੇ breakup ਹੋਏ ਆ, ਉਹਨਾਂ ਨੂੰ ਬੜਾ ਮਜ਼ਾ ਆਊਗਾ ਇਹ ਗਾਣਾ ਸੁਣ ਕੇ।
ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ Gurnam Bhullar ਆਪਣੀ ਅਦਾਕਾਰੀ ਦੇ ਨਾਲ ਫੈਨਸ ਦਾ ਮਨੋਰੰਜਨ ਕਰਦੇ ਨੇ। ਉਹਨਾਂ ਦੀ ਅਦਾਕਾਰੀ ਤੇ ਗਾਇਕੀ ਨੂੰ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਤੇ ਆਪਣੇ ਫੈਨਸ ਦੇ ਨਾਲ ਕੁਝ ਨਾ ਕੁਝ ਸ਼ੇਅਰ ਕਰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਦੱਸ ਰਹੇ ਨੇ ਕਿ ਉਹ ਪਹਿਲੀ ਵਾਰ ਰਾਤ ਦੇ ਢਾਈ ਵਜੇ ਗਾਣਾ ਰਿਕਾਰਡ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਇਹ ਗਾਣਾ ਬੜਾ ਹੀ ਖਾਸ ਹੋਣ ਵਾਲਾ ਹੈ ਤੇ ਜਿਨ੍ਹਾਂ ਦਾ breakup ਹੋਇਆ ਹੈ, ਉਹਨਾਂ ਨੂੰ ਇਹ ਗਾਣਾ ਸੁਣ ਕੇ ਬੜਾ ਮਜ਼ਾ ਆਉਣ ਵਾਲਾ ਹੈ। ਹੋਰ ਕੀ ਕੁਝ ਕਹਿ ਰਹੇ ਨੇ ਉਹ, ਤੁਸੀਂ ਆਪ ਹੀ ਸੁਣ ਲਵੋ।
ਪਹਿਲੀ ਵਾਰ ਮੈਂ ਰਾਤ ਦੇ ਢਾਈ ਵਜੇ ਕੋਈ ਗਾਣਾ ਡੱਬ ਕਰਨ ਲੱਗਿਆ।
ਹੈਂ?
ਇਸ ਤੋਂ ਪਹਿਲਾਂ ਆਪਾਂ ਡੇਢ ਵਜੇ ਤੱਕ ਕਰਦੀ ਦੀ ਡਬਿੰਗ।
ਹਾਲੇ ਤਾਂ ਚਾਰ ਵੀ ਵੱਜਣਗੇ।
ਡੈਡੀ ਬੀਟਸ
ਚਾਰ ਵੀ ਵੱਜਣਗੇ।
ਆ ਗਾਣਾ ਆ ਰਿਹਾ ਜੀ, ਪਹਿਲਾ ਗਾਣਾ ਆ ਰਿਹਾ ਬੀਟ, ਉਹ ਆ ਰਿਹਾ ਤੇਰਾਂ ਤਰੀਕ। ਅੱਜ ਕਿੰਨੀ ਹੋ ਗਈ?
ਬਾਰਾਂ।
ਬਾਰਾਂ, ਮਤਲਬ ਕੱਲ ਨੂੰ, ਫਿਊ ਆਵਰਸ ਲੈਫਟ। ਤੇ ਬਾਕੀ ਜਿਹੜਾ ਅਸੀਂ ਗਾਣਾ ਇਹ ਅੱਜ ਡੱਬ ਕਰ ਰਹੇ ਹਾਂ, ਇਹ ਗਰਮਾ ਗਰਮੀ ਆਏਗਾ ਹੁਣ ਤੁਹਾਡੇ ਕੋਲ
ਹਾਂ, ਨਾਲ ਦੀ ਨਾਲ ਨਾਲ
ਮਿਕਸ ਮੁਕਸ ਹੋ ਕੇ, ਤੇ ਪਰ
ਲੈ ਜਾਓ ਬਸ।
ਇਹ ਤੁਹਾਡੇ ਦਿਲ ਨੂੰ ਨਾ, ਬਸ ਤੁਹਾਡੇ ਦਿਲ ਚੋਂ ਕੁਝ ਕੱਢ ਕੇ ਲੈ ਜਾਊਗਾ ਆਪਣੇ ਨਾਲ। ਤੇ ਜਿੰਨਾ ਜਿੰਨਾ ਦੇ ਬ੍ਰੇਕਅਪ ਹੋਏ ਆ, ਉਹਨਾਂ ਨੂੰ ਬੜਾ ਮਜ਼ਾ ਆਊਗਾ ਇਹ ਗਾਣਾ ਸੁਣ ਕੇ।